ਸਾਧ ਸੰਗਤ ਜੀ, ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਤੀਸਰਾ ਉਪਦੇਸ਼ ਹੈ ਕਿ ਜੇਕਰ ਪਰਮਪਿਤਾ ਪ੍ਰਮਾਤਮਾ ਸਾਡੇ ਅੰਦਰ ਹੈ, ਸਾਧ ਸੰਗਤ ਜੀ, ਫਿਰ ਉਸ ਨੂੰ ਮਿਲੀਏ ਕਿਵੇਂ? ਆਪਾਂ ਕਿਵੇਂ ਉਸ ਪਰਮਪਿਤਾ ਪ੍ਰਮਾਤਮਾ ਨੂੰ ਪ੍ਰਾਪਤ ਕਰ ਸਕਦੇ ਹਾਂ? ਤਾਂ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਉਪਦੇਸ਼ ਬਖਸ਼ਿਸ਼ ਕਰਦੇ ਨੇ, ਪਰਮ ਪਰਸ ਗੁਰ ਭੇਟੀਐ ਪੂਰਬ ਲਿਖਤ ਲਿਲਾਟ, ਉਨ ਮਨ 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 ਹੀ ਮਿਲੈ ਛੁਟਕਤ ਬਜਰ ਕਪਾਟ। ਕਿ ਸਾਧ ਸੰਗਤ ਜੀ, ਪਹਿਲਾਂ ਸਾਨੂੰ ਗੁਰੂ ਵਾਲਾ ਬਣਨਾ ਪਵੇਗਾ ਤੇ ਜੋ ਗੁਰੂ ਉਪਦੇਸ਼ ਦੇਵੇ ਸਾਧ ਸੰਗਤ ਜੀ, ਜੋ ਗੁਰੂ ਰਸਤਾ ਦਿਖਾਵੇ, ਉਸ ਰਸਤੇ ਤੇ ਚੱਲਣਾ ਪਵੇਗਾ। ਤੇ ਸਾਧ ਸੰਗਤ ਜੀ, ਗੁਰਾਂ ਤੋਂ ਗੁਰਮੰਤਰ ਲਈਏ, ਉਸ ਗੁਰਮੰਤਰ ਦੀ ਆਪਾਂ ਸਾਧ ਸੰਗਤ ਜੀ ਸਵਾਸ ਸਵਾਸ ਕਮਾਈ ਕਰੀਏ, ਖਾਸ ਕਰਕੇ ਭਾਈ ਅੰਮ੍ਰਿਤ ਵੇਲੇ। ਸਾਧ ਸੰਗਤ ਜੀ, ਸਤਿਗੁਰਾਂ ਨੇ ਕੋਈ ਘਰ-ਬਾਰ ਛੱਡ ਕੇ ਭਗਤੀ ਕਰਨ ਦਾ ਉਪਦੇਸ਼ ਨਹੀਂ ਜੀ ਬਖਸ਼ਿਆ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਸੋਹੰਗ ਸੋਹੰਗ ਉਚਾਰੀਐ ਅੰਮ੍ਰਿਤ ਵੇਲਾ ਗਿਆਨ। ਕਿ ਭਾਈ ਅੰਮ੍ਰਿਤ ਵੇਲੇ ਉੱਠੋ, ਕੋਈ 5 ਮਿੰਟ, 10 ਮਿੰਟ, 15 ਮਿੰਟ, ਘੰਟਾ, ਅੱਧਾ ਘੰਟਾ, ਜਿੰਨਾ ਸਾਧ ਸੰਗਤ ਜੀ ਸ਼ੁਰੂ ਦੇ ਵਿੱਚ ਹੋਵੇ, ਆਪਾਂ ਸਮਾਧੀ ਲਾਉਣ ਦੀ ਕੋਸ਼ਿਸ਼ ਕਰੀਏ, ਆਪਣੇ ਅੰਦਰ ਝਾਕੀਏ। ਬੁਝਰੇ ਗਿਆਨੀ, ਸਾਧ ਸੰਗਤ ਜੀ, ਆਪਾਂ ਲੱਭਣ ਦੀ ਕੋਸ਼ਿਸ਼ ਕਰਨੀ ਹੈ, ਆਪ ਵਿਚਾਰੇ ਸੋ ਗਿਆਨੀ ਹੋਏ, ਆਪਣੇ ਆਪ ਦੀ ਖੋਜ ਕਰਨੀ ਹੈ। ਇਹ ਦੇਖਣਾ ਹੈ ਕਿ ਭਾਈ ਸਾਡੇ ਅੰਦਰ ਬੈਠਾ ਕੌਣ ਹੈ। ਫਿਰ ਸਾਧ ਸੰਗਤ ਜੀ, ਅੰਮ੍ਰਿਤ ਵੇਲਾ ਸਚਨਾਉ ਵਡਿਆਈ ਵਿਚਾਰ, ਜਦੋਂ ਸਾਰੀ ਦੁਨੀਆ ਸੁੱਤੀ ਪਈ ਹੈ ਸਾਧ ਸੰਗਤ ਜੀ, ਜੋ ਕੁਦਰਤ ਹੈ ਸਾਧ ਸੰਗਤ ਜੀ ਉਹ ਖਿਲਖਿਲਾ ਰਹੀ ਹੈ, ਆਕਸੀਜਨ ਦੀ ਮਾਤਰਾ ਵੀ ਜ਼ਿਆਦਾ ਹੁੰਦੀ ਹੈ, ਸਰੀਰ ਸਾਧ ਸੰਗਤ ਜੀ ਥੱਕਿਆ ਨਹੀਂ ਜੀ ਹੁੰਦਾ। ਸਾਡਾ ਜੋ ਮਨ ਹੈ, ਬ੍ਰੇਨ ਹੈ, ਉਹ ਵੀ ਫਰੈਸ਼ ਹੁੰਦਾ ਹੈ, ਤਾਜ਼ਾ ਹੁੰਦਾ ਹੈ। ਤੇ ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਇਸ਼ਨਾਨ ਕਰਨ ਤੋਂ ਬਾਅਦ ਭਾਈ ਜੇ ਸਰੀਰ ਦੇ ਵਿੱਚ ਕੋਈ ਤਕਲੀਫ ਹੈ ਤਾਂ ਆਪਾਂ ਬਿਨਾਂ ਇਸ਼ਨਾਨ ਦੇ ਵੀ ਬੈਠ ਸਕਦੇ ਹਾਂ, ਪੰਜ ਇਸ਼ਨਾਨਾਂ ਕਰਕੇ ਵੀ ਬੈਠ ਸਕਦੇ ਹਾਂ ਭਾਈ, ਮੂੰਹ ਹੱਥ ਧੋ ਕੇ ਵੀ ਬੈਠ ਸਕਦੇ ਹਾਂ ਸਾਧ ਸੰਗਤ ਜੀ, ਕਿਉਂਕਿ ਭਗਤੀ ਮਨ ਦੀ ਖੇਲ ਹੈ। ਪਰ ਸਾਧ ਸੰਗਤ ਜੀ, ਬੇਨਤੀ ਹੈ ਕਿ ਭਾਈ ਜੇ ਸਰੀਰ ਸਵਸਥ ਹੈ ਤਾਂ ਸਾਨੂੰ ਫਿਰ ਨਹਾ ਕੇ ਹੀ ਬੈਠਣਾ ਚਾਹੀਦਾ, ਇਸ਼ਨਾਨ ਕਰਕੇ ਬੈਠਣਾ ਚਾਹੀਦਾ ਹੈ। ਤੇ ਜਦੋਂ ਆਪਾਂ ਸਮਾਧੀ ਲਗਾਵਾਂਗੇ ਸਾਧ ਸੰਗਤ ਜੀ, ਉਦੋਂ ਹੌਲੀ ਹੌਲੀ ਜੋ ਗੱਲ ਹੈ ਉਹ ਬਣਨੀ ਸ਼ੁਰੂ ਹੋ ਜਾਵੇਗੀ ਤੇ ਸਾਨੂੰ ਅਹਿਸਾਸ ਹੋਏਗਾ ਕਿ ਭਾਈ ਸਤਿਗੁਰ ਦੀ ਜੋ ਪਾਵਨ ਪਵਿੱਤਰ ਬਾਣੀ ਹੈ ਉਹ ਸੱਚ ਕਹਿੰਦੀ ਹੈ। ਤੇ ਸਾਧ ਸੰਗਤ ਜੀ, ਆਓ ਗੁਰੂ ਵਾਲੇ ਬਣੀਏ, ਗੁਰਾਂ ਤੋਂ ਸ਼ਬਦ ਲਈਏ ਤੇ ਉਸ ਸ਼ਬਦ ਦੀ ਕਮਾਈ ਕਰੀਏ। ਸਾਧ ਸੰਗਤ ਜੀ, ਬਿਨ ਸ਼ਬਦ ਜਗਤ ਭੁੱਲਦਾ ਫਿਰੈ, ਦਰਗਹਿ ਮਿਲੈ ਸਜਾਏ। ਸਾਧ ਸੰਗਤ ਜੀ, ਸਾਰੀ ਜੋ ਦੁਨੀਆ ਆ ਉਹ ਬਿਨਾਂ ਸ਼ਬਦ ਤੋਂ ਸਾਧ ਸੰਗਤ ਜੀ ਰੁਲਦੀ ਫਿਰਦੀ ਹੈ। ਇਹ ਸ਼ਬਦ ਹੀ ਹੈ ਸਾਧ ਸੰਗਤ ਜੀ ਜੋ ਸਾਡਾ ਪਾਰ ਉਤਾਰਾ ਕਰੇਗਾ। ਤੇ ਸਾਧ ਸੰਗਤ ਜੀ, ਬਿਨਾਂ ਗੁਰੂ ਤੋਂ ਗਿਆਨ ਨਹੀਂ ਜੇ ਮਿਲਣਾ। ਗੁਰੂ ਨੇ ਹੀ ਸਾਨੂੰ ਸ਼ਬਦ ਦੇਣਾ ਹੈ, ਗੁਰੂ ਨੇ ਹੀ ਸਾਡੀ ਬਾਂਹ ਪਕੜਨੀ ਹੈ। ਸਾਧ ਸੰਗਤ ਜੀ, ਗੁਰ ਕੀ ਲਖੋ ਦਿਆਲਤਾ ਸਤਿਗੁਰ ਕੀਓ ਪਸਾਰ, ਕਹਿ ਰਵਿਦਾਸ ਭਗਵਾਨ ਨੇ ਦਾਸ ਦੀਏ ਜਗਤਾਰ।
ਸੋਹੰਗ ਨਾਮ ਕੀ ਧੁਨ ਲਗੀ ਦਿਲ ਕੇ ਅੰਦਰ ਆਪ, ਕਹਿ ਰਵਿਦਾਸ ਵਿਚਾਰ ਕੈ ਜਾਣੋ ਗੁਰ ਪ੍ਰਤਾਪ। ਜਾਪ ਜਪੋ ਤੁਮ ਨਾਮ ਕਾ ਕਰ ਸਤਿਗੁਰ ਕੀ ਸੇਵ, ਗਾਵਤ ਹਿਰਦੇ ਨਾਮ ਕੇ ਬੁਝਤ ਨਿਜ ਗੁਰਦੇਵ। ਸਾਧ ਸੰਗਤ ਜੀ, ਜਦੋਂ ਗੁਰੂ ਨਾਲ ਹੋਵੇ ਨਾ, ਤੇ ਜਦੋਂ ਆਪਾਂ ਗੁਰੂ ਦਾ ਦਿੱਤਾ ਹੋਇਆ ਗੁਰਮੰਤਰ ਜਪੀਏ, ਤੇ ਸਾਧ ਸੰਗਤ ਜੀ ਜੋ ਰਸਤਾ ਸਤਿਗੁਰ ਜੀ ਸਾਨੂੰ ਦਿਖਾਣ ਉਸ ਰਸਤੇ 'ਚ ਚੱਲੀਏ ਸਾਧ ਸੰਗਤ ਜੀ, ਤਾਂ ਅਸੀਂ ਆਪਣੇ ਅੰਦਰੋਂ ਹੀ ਉਸ ਪਰਮਪਿਤਾ ਪ੍ਰਮਾਤਮਾ ਨੂੰ ਪ੍ਰਾਪਤ ਕਰ ਲਵਾਂਗੇ। ਸਾਧ ਸੰਗਤ ਜੀ, ਬਹੁਤ ਵੱਡਾ ਸੱਤ ਹੈ। ਪਰ ਸਾਧ ਸੰਗਤ ਜੀ, ਇੱਕ ਵਾਰੀ ਆਪਾਂ ਗੁਰੂ ਤੇ ਭਰੋਸਾ ਤਾਂ ਕਰੀਏ, ਪਹਿਲਾਂ ਗੁਰੂ ਵਾਲੇ ਬਣੀਏ ਤਾਂ ਸਹੀ। ਇਕੱਲੇ ਗੁਰੂ ਕਹਿਣ ਨਾਲ ਗੱਲ ਨਹੀਂ ਬਣਦੀ ਸਾਧ ਸੰਗਤ ਜੀ ਕਿ ਭਾਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਡੇ ਨੇ। ਸਾਧ ਸੰਗਤ ਜੀ, ਜਦੋਂ ਤੱਕ ਆਪਾਂ ਗੁਰਾਂ ਦੇ ਵਚਨ ਨਹੀਂ ਜੀ ਮੰਨਦੇ, ਉਦੋਂ ਤੱਕ ਸਾਡਾ ਪਾਰ ਉਤਾਰਾ ਨਹੀਂ ਜੀ ਹੋਣਾ। ਕਹਿ ਰਵਿਦਾਸ ਗੁਰ ਰਾਹ ਦਿਖਾਵੈ, ਤ੍ਰਿਛਾ ਬੁਝ ਮਿਟ ਮਨ ਸੰਤਾਪ। ਸਾਧ ਸੰਗਤ ਜੀ, ਗੁਰੂ ਹੀ ਹੈ ਜੋ ਸਾਨੂੰ ਦੱਸਦਾ ਕਿ ਭਾਈ ਕੀ ਚੰਗਾ ਹੈ ਕੀ ਬੁਰਾ ਹੈ। ਸਾਧ ਸੰਗਤ ਜੀ, ਗੁਰੂ ਹੀ ਹੈ ਜੋ ਸਾਨੂੰ ਦੱਸਦਾ ਕਿ ਭਾਈ ਕੀ ਭਗਤੀ ਹੈ ਤੇ ਕੀ ਦਿਖਾਵਾ ਹੈ, ਕੀ ਅਡੰਬਰ ਹੈ। ਤੇ ਸਾਧ ਸੰਗਤ ਜੀ, ਗੁਰੂ ਹੀ ਹੈ ਜੋ ਸਾਨੂੰ ਪਾਰ ਉਤਾਰਾ ਕਰੇਗਾ, ਜੋ ਸਾਨੂੰ ਸਾਧ ਸੰਗਤ ਜੀ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਤੋਂ ਬਚਾ ਕੇ ਉਸ ਮਾਲਿਕ ਦੇ ਨਾਲ ਜੋੜ ਦੇਵੇਗਾ। ਕਹਿ ਰਵਿਦਾਸ ਗੁਰ ਰਾਹ ਦਿਖਾਵੈ, ਤ੍ਰਿਛਾ ਬੁਝ ਮਿਟ ਮਨ ਸੰਤਾਪ। ਸਾਧ ਸੰਗਤ ਜੀ, ਜਦੋਂ ਸੱਚਾ ਗੁਰੂ ਮਿਲਦਾ ਹੈ ਨਾ, ਤੇ ਜਦੋਂ ਆਪਾਂ ਉਸ ਗੁਰੂ ਦੇ ਦਿਖਾਏ ਰਸਤੇ ਤੇ ਚੱਲਦੇ ਹਾਂ ਸਾਧ ਸੰਗਤ ਜੀ, ਸਾਡੇ ਅੰਦਰੋਂ ਸਾਰੀਆਂ ਤ੍ਰਿਸ਼ਨਾਵਾਂ ਖਤਮ ਹੋ ਜਾਂਦੀਆਂ ਨੇ। ਜਿੰਨਾ ਵੀ ਸਾਧ ਸੰਗਤ ਜੀ ਸਾਡੇ ਅੰਦਰ ਲਾਲਚ ਹੈ ਉਹ ਖਤਮ ਹੋ ਜਾਂਦਾ ਹੈ। ਕਹਿ ਰਵਿਦਾਸ ਮਿਲਿਓ ਗੁਰ ਪੂਰੈ ਜੇ ਅੰਤਰ ਹਰ ਮਿਲਾਨੇ। ਸਾਧ ਸੰਗਤ ਜੀ, ਜਿਵੇਂ ਸੰਤ ਮੀਰਾ ਬਾਈ ਥਾਂ ਥਾਂ ਤੇ ਭਟਕਦੀ ਰਹੀ ਸਾਧ ਸੰਗਤ ਜੀ ਕਿ ਭਾਈ ਮੈਨੂੰ ਪ੍ਰਮਾਤਮਾ ਮਿਲੇ, ਪਰ ਜਦੋਂ ਪੂਰਾ ਗੁਰੂ ਮਿਲਿਆ ਸਾਧ ਸੰਗਤ ਜੀ, ਗੁਰੂ ਨੇ ਫਰਮਾਇਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ, ਉਦੋਂ ਮੀਰਾ ਬਾਈ ਨੂੰ ਸਮਝ ਆਇਆ, ਪੂਜਨ ਚਾਲੀ ਬ੍ਰਹਮ ਠਾਏ ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਏ। ਕਿ ਭਾਈ ਮੈਂ ਤਾਂ ਪ੍ਰਮਾਤਮਾ ਨੂੰ ਬਾਹਰ ਲੱਭਦੀ ਰਹੀ, ਪਰ ਜਦੋਂ ਸੱਚਾ ਸਤਿਗੁਰੂ ਮਿਲਿਆ ਉਹਨੇ ਦੱਸਿਆ ਕਿ ਬੇਟਾ ਪ੍ਰਮਾਤਮਾ ਤਾਂ ਤੇਰੇ ਅੰਦਰ ਹੀ ਬੈਠਾ ਹੈ। ਕਹਿ ਰਵਿਦਾਸ ਮਿਲਿਓ ਗੁਰ ਪੂਰੈ ਜੇ ਅੰਤਰ ਹਰ ਮਿਲਾਨੇ। ਕਿ ਭਾਈ ਜਦੋਂ ਪੂਰਾ ਗੁਰੂ ਮਿਲਦਾ ਆ, ਉਹ ਪ੍ਰਮਾਤਮਾ ਨੂੰ ਸਾਡੇ ਅੰਦਰੋਂ ਹੀ ਪ੍ਰਗਟ ਕਰ ਦਿੰਦਾ ਸਾਧ ਸੰਗਤ। ਤੋ ਸਤਿਗੁਰਾਂ ਦਾ ਤਾਂ ਉਪਦੇਸ਼ ਹੈ ਸਾਧ ਸੰਗਤ ਜੀ ਕਿ ਭਾਈ ਗੁਰੂ ਵਾਲੇ ਬਣੋ, ਗੁਰੂ ਤੋਂ ਗੁਰੂ ਮੰਤਰ ਲਓ ਸਾਧ ਸੰਗਤ ਜੀ, ਤੇ ਗੁਰੂ ਮੰਤਰ ਹੀ ਨੇ ਹੀ ਸਾਡਾ ਪਾਰ ਉਤਾਰਾ ਕਰਨਾ ਹੈ। ਤੇ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਚੌਥਾ ਉਪਦੇਸ਼ ਕਿ ਭਾਈ ਜੋ ਗੁਰੂ ਗੁਰੂ ਮੰਤਰ ਦੇਵੇ ਨਾ, ਸਾਧ ਸੰਗਤ ਜੀ ਤੀਸਰਾ ਉਪਦੇਸ਼ ਹੈ ਕਿ ਭਾਈ ਗੁਰੂ ਦੇ ਕੋਲੇ ਜਾਈਏ, ਸੰਤਾਂ ਦੀ ਸੰਗਤ ਕਰੀਏ ਸਾਧ ਸੰਗਤ ਜੀ। ਸੰਤ ਕੀ ਸੰਗਤ ਸੰਤ ਕਥਾਰਸ ਸੰਤ ਪ੍ਰੇਮ ਮਾਝੈ ਦੀਜੇ ਦੇਵਾ ਦੇ। ਕਿ ਸਾਧ ਸੰਗਤ ਜੀ, ਜੇ ਦੁਨੀਆ ਦੀ ਸਭ ਤੋਂ ਸੋਹਣੀ ਕੋਈ ਸੰਗਤ ਹੈ ਤਾਂ ਉਹ ਸੰਤ ਦੀ ਸੰਗਤ ਹੈ, ਕਿਉਂਕਿ ਸਾਧ ਸੰਗਤ ਜੀ ਸੰਤ ਕਿਸੇ ਦਾ ਬੁਰਾ ਨਹੀਂ ਜੇ ਸੋਚਦੇ।
ਸੰਤਾਂ ਦੀ ਸੰਗਤ ਦੇ ਵਿੱਚ ਹੀ ਜਾ ਕੇ ਸਾਨੂੰ ਸੱਚ ਤੇ ਝੂਠ ਦਾ ਪਤਾ ਲੱਗਦਾ ਹੈ। ਸੰਤ ਹਮੇਸ਼ਾ ਸਾਧ ਸੰਗਤ ਜੀ ਸੱਚ ਦਾ ਵਪਾਰ ਕਰਦੇ ਨੇ, ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ, ਕੋ ਬਨਜਾਰੋ RAM ਕੋ ਮੇਰਾ ਟਾਂਡਾ ਲਾਦਿਆ ਜਾਏ ਰੇ, ਹੋ ਬਨਜਾਰੋ RAM ਕੋ ਸਹਿਜ ਕਰੋ ਵਪਾਰ, ਮੈਂ RAM ਨਾਮ ਤਨ ਲਾਦਿਆ ਬਿਖ ਲਾਦੀ ਸੰਸਾਰ। ਕਿਨਹੀ ਬੰਜਿਆ ਕਾਂਸੀ ਤਾਂਬਾ ਕਿਨਹੀ ਲੌਂਗ ਸੁਪਾਰੀ, ਸੰਤੋ ਬੰਜਿਆ ਨਾਮ ਗੋਬਿੰਦ ਕਾ ਐਸੀ ਖੇਪ ਹਮਾਰੀ, ਹਰ ਕੇ ਨਾਮ ਕੇ ਵਪਾਰੀ। ਸਾਧ ਸੰਗਤ ਜੀ, ਜੋ ਸੰਤ ਨੇ ਉਹ ਸੱਚ ਦੇ ਵਪਾਰੀ ਨੇ, ਪ੍ਰਮਾਤਮਾ ਦੇ ਨਾਮ ਦੇ ਵਪਾਰੀ ਨੇ। ਉਹ ਕੋਈ ਪੈਸੇ ਦਾ ਵਪਾਰ ਨਹੀਂ ਕਰਦੇ ਸਾਧ ਸੰਗਤ ਜੀ, ਮਿਹਨਤ ਕਰਦੇ ਨੇ, ਪੈਸੇ ਵੀ ਕਮਾਉਂਦੇ ਨੇ, ਪਰ ਝੂਠ ਤੇ ਲਾਲਚ ਦਾ ਨਹੀਂ ਸਾਧ ਸੰਗਤ ਜੀ, ਕੋਈ ਬੇਈਮਾਨੀ ਨਹੀਂ ਸਾਧ ਸੰਗਤ ਜੀ। ਜਿੰਨੇ ਵੀ ਰਹਿਬਰ ਹੋਏ ਨੇ ਸਾਧ ਸੰਗਤ ਜੀ, ਸਭਨਾਂ ਨੇ ਸਾਨੂੰ ਸਿਖਾਇਆ ਕਿ ਭਾਈ ਮਿਹਨਤ ਕਰੋ, ਘਰ-ਬਾਰ ਚਲਾਓ, ਮਾਤਾ ਪਿਤਾ ਦੀ ਸੇਵਾ ਕਰੋ, ਬੱਚੇ ਪੜ੍ਹਾਓ ਲਿਖਾਓ, ਜ਼ਿੰਮੇਵਾਰੀਆਂ ਨਿਭਾਓ, ਪਰ ਨਾਲ ਨਾਲ ਸਾਧ ਸੰਗਤ ਜੀ ਅੰਮ੍ਰਿਤ ਵੇਲਾ ਸੰਭਾਲੀਏ, ਸਵਾਸ ਸਵਾਸ ਪ੍ਰਮਾਤਮਾ ਦਾ ਸਿਮਰਨ ਕਰੀਏ, ਕੰਮ ਧੰਦਾ ਕਰਦੇ। ਤੇ ਸਾਧ ਸੰਗਤ ਜੀ, ਇਹ ਜੋ ਪਾਵਨ ਪਵਿੱਤਰ ਰਸਤਾ ਹੈ, ਇਹ ਸਿਰਫ ਸਾਨੂੰ ਕੋਈ ਸੱਚਾ ਗੁਰੂ ਹੀ ਦਿਖਾ ਸਕਦਾ ਹੈ। ਨਹੀਂ ਤਾਂ ਸਾਧ ਸੰਗਤ ਜੀ ਦੁਨੀਆ ਤੇ ਬੜੇ ਐਸੇ ਗੁਰੂ ਨੇ ਭਾਈ ਜੋ ਦਿਖਾਵੇ ਵਾਲੇ ਨੇ, ਲੋਕਾਂ ਨੂੰ ਠੱਗਦੇ ਫਿਰਦੇ ਨੇ। ਤੇ ਆਓ ਸਾਧ ਸੰਗਤ ਜੀ, ਦੁਨੀਆ ਦੀ ਸਭ ਤੋਂ ਸੋਹਣੀ ਜੇ ਕੋਈ ਸੰਗਤ ਹੈ, ਉਹ ਸੰਤ ਦੀ ਸੰਗਤ ਹੈ। ਮਿਲੈ ਸੰਤ ਕੁਚ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਸੰਤ ਕੀ ਸੰਗਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਬੇਟਾ ਜੇ ਕਰਨੀ ਹੈ ਤਾਂ ਸੰਤਾਂ ਦੀ ਸੰਗਤ ਕਰ। ਸੰਤ ਤੁਜੀਤਨ ਸੰਗਤ ਪ੍ਰਾਨ, ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ। ਸੰਤ ਚੀ ਸੰਗਤ ਸੰਤ ਕਥਾਰਸ, ਸੰਤ ਪ੍ਰੇਮ ਮਾਝੈ ਦੀਜੈ ਦੇਵਾ ਦੇਵ ਰਹਾਉ। ਸੰਤ ਆਚਰਣ ਸੰਤ ਚ ਮਾਰਗ, ਸੰਤ ਚ ਉਲਗ ਉਲਗਣੀ, ਔਰ ਇਕ ਮੰਗੂ ਭਗਤ ਚਿੰਤਾਮਣ ਜਣੀ ਲਖਾਓ ਸੰਤ ਪਾਪੀ ਸਨ। ਸਾਧ ਸੰਗਤ ਜੀ, ਜੋ ਬਹੁਤ ਸੋਹਣੀ ਗੱਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਰਦੇ ਨੇ, ਬਹੁਤ ਵੱਡਾ ਸੱਚ ਹੈ। ਰਵਿਦਾਸ ਪਣੇ ਜੋ ਜਾਣੇ ਸੋ ਜਾਣ, ਸੰਤ ਅਨੰਤ ਹੈ ਅੰਤਰ ਨਾਹੀ। ਕਿ ਭਾਈ ਦੁਨੀਆ ਦੇ ਲੋਕ ਸੰਤਾਂ ਨੂੰ ਜੋ ਮਰਜ਼ੀ ਸਮਝਣ, ਕਿਉਂਕਿ ਸਾਧ ਸੰਗਤ ਜੀ ਬਹੁਤੇ ਸੰਤ ਦਿਖਾਵੇ ਵਾਲੇ ਨੇ, ਉਹਨਾਂ ਦੇ ਕਰਕੇ ਸਾਧ ਸੰਗਤ ਜੀ ਜੋ ਸੱਚੇ ਸੰਤ ਨੇ ਲੋਕ ਉਹਨਾਂ ਦੀ ਵੀ ਨਿੰਦਾ ਕਰ ਦਿੰਦੇ ਨੇ, ਉਹਨਾਂ ਨੂੰ ਵੀ ਬੁਰਾ ਭਲਾ ਕਹਿੰਦੇ ਨੇ। ਤੇ ਜਦੋਂ ਸੱਚ ਉਗਦਾ ਹੈ ਨਾ ਸਾਧ ਸੰਗਤ ਜੀ ਸੂਰਜ ਵਾਂਗੂ, ਇਹ ਜੋ ਝੂਠ ਦਾ ਅੰਧਕਾਰ ਹੈ ਇਹਨੂੰ ਬੜੀ ਤਕਲੀਫ ਹੁੰਦੀ ਹੈ। ਤਾਈਓ ਸਤਿਗੁਰ ਜੀ ਫਰਮਾਉਂਦੇ ਨੇ ਭਾਈ ਰਵਿਦਾਸ ਪਣੇ ਜੋ ਜਾਣੇ ਸੋ ਜਾਣ, ਸੰਤ ਅਨੰਤ ਹੈ ਅੰਤਰ ਨਹੀਂ। ਸੰਸਾਰ ਕੁਛ ਵੀ ਕਵੇ, ਇੱਕ ਬਹੁਤ ਵੱਡੀ ਸੱਚਾਈ ਹੈ, ਸੰਤ ਤੇ ਪ੍ਰਮਾਤਮਾ ਦੇ ਵਿੱਚ ਕੋਈ ਫਰਕ ਨਹੀਂ ਹੈ ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ, ਜੋ ਸਤਿਗੁਰਾਂ ਦਾ ਅਗਲਾ ਉਪਦੇਸ਼ ਹੈ ਕਿ ਭਾਈ ਸੰਤ ਜੋ ਸ਼ਬਦ ਦੇਵੇ, ਜੋ ਗੁਰਮੰਤਰ ਦੇਵੇ ਸਾਧ ਸੰਗਤ ਜੀ, ਉਸੇ ਗੁਰਮੰਤਰ ਦੀ ਹੀ ਆਪਾਂ ਕਮਾਈ ਕਰਨੀ। ਤੇ ਸ਼ਬਦ ਤੋਂ ਵੱਡਾ ਕੁਝ ਨਹੀਂ ਹੈ ਸਾਧ ਸੰਗਤ ਜੀ। ਆਪਾਂ ਆਰਤੀ ਪੜ੍ਹਦੇ ਹਾਂ ਨਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ, ਤੇ ਸਤਿਗੁਰੂ ਜੀ ਕੀ ਫਰਮਾਉਂਦੇ ਨੇ? ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਜਿਵੇਂ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਸਾਧ ਸੰਗਤ ਜੀ, ਪ੍ਰਮਾਤਮਾ ਦੇ ਸਿਮਰਨ ਤੋਂ ਵੱਡਾ ਕੋਈ ਨਹੀਂ।
ਜਿੰਨੇ ਵੀ ਅਸੀਂ ਕਰਮ ਕਾਂਡ ਕਰਦੇ ਹਾਂ, ਵਹਿਮ ਭਰਮ ਕਰਦੇ ਹਾਂ, ਸਾਧ ਸੰਗਤ ਜੀ ਸਭ ਝੂਠਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਫਰਮਾਇਆ, ਸਾਧ ਸੰਗਤ ਜੀ, ਐਸੀ ਭਗਤ ਨਾ ਹੋਈ ਰੇ ਭਾਈ, RAM ਨਾਮ ਬਿਨ ਜੋ ਕੁਛ ਕਰੀਏ ਸੋ ਸੋ ਭਰਮ ਕਹਾਈ। ਤੇ ਸਾਧ ਸੰਗਤ ਜੀ, ਜਿੰਨੀਆਂ ਮਰਜ਼ੀ ਆਪਾਂ ਜੋਤਾਂ ਜਗਾ ਲਈਏ, ਤੇ ਜੋ ਜੋਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਹੀ ਹੈ, ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਪਵਨ ਸਗਲਾਰੇ। ਕਿ ਬੇਟਾ ਨਾਮ ਦੀ ਜੋਤ ਜਗਾ, ਆਪਣੇ ਅੰਦਰ ਗਿਆਨ ਦੀ ਜੋਤ ਜਗਾ। ਇਹ ਸਾਧ ਸੰਗਤ ਜੀ, ਜਿਸ ਦੇ ਅੰਦਰ ਗਿਆਨ ਦੀ ਜੋਤ ਜਗ ਜਾਵੇ ਨਾ, ਨਾਮ ਦੀ ਜੋਤ, ਉਸ ਨੂੰ ਫਿਰ ਦੁਨਿਆਵੀ ਜੋਤਾਂ ਜਗਾਉਣ ਦੀ ਲੋੜ ਨਹੀਂ ਜੀ ਪੈਂਦੀ। ਸਾਧ ਸੰਗਤ ਜੀ, ਆਓ ਅਸੀਂ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਬੱਚੇ ਹਾਂ। ਸਾਧ ਸੰਗਤ ਜੀ, ਇਹ ਜੋ ਦੁਨਿਆਵੀ ਜੋਤਾਂ ਨੇ, ਇਹਨਾਂ ਨੂੰ ਛੱਡ ਕੇ ਸਾਧ ਸੰਗਤ ਜੀ ਸਤਿਗੁਰਾਂ ਦੇ ਨਾਮ ਦੀ ਜੋਤ ਜਗਾਈਏ, ਤੇ ਐਸੀ ਜੋਤ ਜਗਾਈਏ ਸਾਧ ਸੰਗਤ ਜੀ ਜੋ ਸਾਡਾ ਪਾਰ ਉਤਾਰਾ ਕਰਾ ਦੇਵੇ। ਇਹ ਜੋਤ ਸਾਧ ਸੰਗਤ ਜੀ ਕਦੇ ਕਦੇ ਬੁਝਦੀ ਨਹੀਂ ਹੈ। ਇਹ ਉਸ ਪਰਮ ਪਿਤਾ ਪ੍ਰਮਾਤਮਾ ਦੀ ਜੋਤ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਨ। ਇਸ ਜੁਗ ਕਾ ਧਰਮ ਪੜੋ ਤੁਮ ਪਾਈ, ਪੂਰੇ ਗੁਰ ਸਭ ਸੋਝੀ ਪਾਈ। ਇੱਥੇ ਅੱਗੇ ਹਰ ਨਾਮ ਸਖਾਈ। ਸਾਧ ਸੰਗਤ ਜੀ, ਪ੍ਰਮਾਤਮਾ ਦਾ ਨਾਮ ਇੱਥੇ ਵੀ ਸਹਾਈ ਹੈ, ਤੇ ਸਾਧ ਸੰਗਤ ਜੀ ਜੋ ਪ੍ਰਮਾਤਮਾ ਦਾ ਨਾਮ ਹੈ ਉਹ ਪ੍ਰਮਾਤਮਾ ਦੇ ਦਰਬਾਰ ਦੇ ਵਿੱਚ ਵੀ ਸਹਾਈ ਹੈ। ਤੇ ਸਾਧ ਸੰਗਤ ਜੀ, ਜਿਹਨੇ ਵੀ ਪ੍ਰਮਾਤਮਾ ਦਾ ਨਾਮ ਜਪਿਆ ਹੈ, ਸਾਧ ਸੰਗਤ ਜੀ ਉਹ ਆਪ ਵੀ ਪਵਿੱਤਰ ਹੋਇਆ ਹੈ, ਤੇ ਭਾਈ ਜਿਹਨੂੰ ਅੱਗੇ ਰਸਤਾ ਦੱਸਦਾ ਹੈ ਉਹ ਵੀ ਪਵਿੱਤਰ ਹੋਇਆ ਹੈ। ਹਰ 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 ਹਰੈ, ਹਰ ਸਿਮਰਤ ਜਨ ਗਏ ਨਿਸਤਰ ਤਰੈ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਨਿਮਤ ਨਾਮ ਦੇਵ ਦੂਧ ਪਿਆਇਆ, ਤੋ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਸਾਧ ਸੰਗਤ ਜੀ, ਸਤਿਗੁਰ ਕਬੀਰ ਮਹਾਰਾਜ ਜੀ ਦੀ ਸਤਿਗੁਰ ਰਵਿਦਾਸ ਮਹਾਰਾਜ ਜੀ ਉਦਾਹਰਨਾਂ ਦਿੰਦੇ ਨੇ। ਸਤਿਗੁਰ ਕਬੀਰ ਮਹਾਰਾਜ ਜੀ ਦੀ ਗੱਲ ਕਰਦੇ ਨੇ, ਭਾਈ ਸਤਿਗੁਰ ਕਬੀਰ ਮਹਾਰਾਜ ਜੀ ਨੇ ਪ੍ਰਮਾਤਮਾ ਦਾ ਸਿਮਰਨ ਕੀਤਾ ਤੇ ਭਾਈ ਆਪ ਵੀ ਭਵ ਸਾਗਰ ਤੋਂ ਪਾਰ ਹੋਏ, ਅਨੇਕਾਂ ਸੰਗਤਾਂ ਨੂੰ ਭਵ ਸਾਗਰ ਤੋਂ ਪਾਰ ਕੀਤਾ। ਸਤਿਗੁਰੂ ਨਾਮਦੇਵ ਮਹਾਰਾਜ ਜੀ ਸਾਧ ਸੰਗਤ ਜੀ ਪ੍ਰਮਾਤਮਾ ਦਾ ਸਿਮਰਨ ਕੀਤਾ, ਸੱਚ ਦੇ ਮਾਰਗ ਤੇ ਚੱਲੇ। ਸਤਿਗੁਰ ਕਬੀਰ ਮਹਾਰਾਜ ਜੀ, ਸਤਿਗੁਰ ਨਾਮਦੇਵ ਮਹਾਰਾਜ ਜੀ ਆਪ ਇਸ ਭਵ ਸਾਗਰ ਤੋਂ ਪਾਰ ਹੋਏ ਤੇ ਅਨੇਕਾਂ ਜੀਵਾਂ ਨੂੰ ਪਾਰ ਕੀਤਾ। ਸਾਧ ਸੰਗਤ ਜੀ, ਪ੍ਰਮਾਤਮਾ ਦਾ ਸਿਮਰਨ ਹੀ ਹੈ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਸਾਹਿਬ, ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਸਾਨੂੰ ਕਹਿੰਦੇ ਨੇ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਕਿ ਭਾਈ ਪ੍ਰਮਾਤਮਾ ਦੇ ਨਾਮ ਤੋਂ ਵੱਡਾ ਕੋਈ ਹੈ ਹੀ ਨਹੀਂ ਹੈ। ਬਿਨ ਸ਼ਬਦ ਜਗਤ ਭੁੱਲਦਾ ਫਿਰੈ, ਦਰਗਹਿ ਮਿਲੈ ਸਜਾਏ। ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਏ। ਜਿਸ ਅਰਾਧੈ ਜਮ ਕਿਛ ਨਾ ਕਹੈ, ਜਿਸ ਕੀ ਸੇਵਾ ਸਭ ਕੁਛ ਲਹੈ। RAM ਬੋਲ RAM RAM। ਸਤਿਗੁਰ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ ਭਾਈ ਕਿ ਭਾਈ ਜਿਸ ਦੇ ਬੋਲਣ ਦੇ ਨਾਲ ਮੁਖ ਪਵਿੱਤਰ ਹੋ ਜਾਂਦਾ ਹੈ, ਜਿਸ ਦੇ ਬੋਲਣ ਦੇ ਨਾਲ ਸਾਧ ਸੰਗਤ ਜੀ ਜੋ ਮਨ ਹੈ ਉਹ ਨਿਰਮਲ ਹੋ ਜਾਂਦਾ ਹੈ, ਮਨ ਦੇ ਵਿੱਚੋਂ ਵਾਸ਼ਨਾ, ਲਾਲਚ, ਈਰਖਾ, ਨਿੰਦਾ, ਚੁਗਲੀ ਸਭ ਚਲਾ ਜਾਂਦਾ ਹੈ। ਸਾਧ ਸੰਗਤ ਜੀ, ਬਹੁਤੇ ਲੋਕ ਪੁੱਛਦੇ ਨੇ ਕਿ ਭਾਈ ਅਸੀਂ ਭਗਤੀ ਵੀ ਕਰਦੇ ਆ ਪਰ ਮਨ ਦੇ ਵਿੱਚ ਲਾਲਚ ਨਹੀਂ ਜੇ ਜਾਂਦਾ, ਨਿੰਦਾ ਚੁਗਲੀ ਈਰਖਾ ਗੁੱਸਾ ਨਹੀਂ ਜੇ ਜਾ ਰਿਹਾ। ਤਾਂ ਸਾਧ ਸੰਗਤ ਜੀ, ਗੁਰਬਾਣੀ ਹੀ ਸਾਨੂੰ ਰਸਤਾ ਦਿਖਾਉਂਦੀ ਹੈ ਕਿ ਭਾਈ ਅਸੀਂ ਕਰੀਏ ਕੀ। ਤਾਂ ਗੁਰਬਾਣੀ ਦਾ ਫਰਮਾਨ ਹੈ, ਗੁਰੂ ਜੀ ਫਰਮਾਉਂਦੇ ਨੇ, ਭਾਈ ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਏ, ਜਿਸ ਅਰਾਧੈ ਜਮ ਕਿਛ ਨਾ ਕਹੈ, ਜਿਸ ਕੀ ਸੇਵਾ ਸਭ ਕੁਛ ਲਹੈ, RAM RAM ਬੋਲ RAM RAM। ਕਹਿ ਰਵਿਦਾਸ ਸਭੇ ਜਗ ਲੁਟਿਆ, ਹਮ ਤੋ ਏਕ ਰਾਮ ਕਹਿ ਛੁਟਿਆ। ਸਾਧ ਸੰਗਤ ਜੀ, ਇੱਕ ਰਾਮ ਦੇ ਸ਼ਬਦ ਨਾਲ ਜੁੜ ਜਾਈਏ, ਸੋਹੰ ਸਤਨਾਮ ਦੇ ਨਾਲ ਜੁੜ ਜਾਈਏ। ਇਹੀ ਸਤਿਗੁਰ ਕਬੀਰ ਮਹਾਰਾਜ ਜੀ ਫਰਮਾਉਂਦੇ ਨੇ, ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਏਕ ਕੀ ਸ਼ਰਨ। ਸਾਧ ਸੰਗਤ ਜੀ, ਇੱਕ ਦੀ ਸ਼ਰਨ ਪੈਣਾ ਹੈ ਤੇ ਉਸ ਦਾ ਸਿਮਰਨ ਕਰਨਾ ਹੈ। ਸਾਧ ਸੰਗਤ ਜੀ, ਜਿਹਦੇ ਸਿਮਰਨ ਦੇ ਨਾਲ ਮੁਖ ਪਵਿੱਤਰ ਹੋ ਜਾਂਦਾ ਹੈ, ਮਨ ਦੇ ਵਿੱਚੋਂ ਸਾਰੇ ਦਵੈਸ਼ ਨਿਕਲ ਜਾਂਦੇ ਨੇ। ਸਾਧ ਸੰਗਤ ਜੀ, ਜਮਦੂਤ ਵੀ ਕੁਛ ਨਹੀਂ ਜੇ ਕਹਿੰਦੇ। ਸਾਧ ਸੰਗਤ ਜੀ, ਜੇ ਆਪਾਂ ਸੱਚ ਦੇ ਮਾਰਗ ਤੇ ਚੱਲਾਂਗੇ, ਪ੍ਰਮਾਤਮਾ ਦਾ ਸਿਮਰਨ ਕਰਾਂਗੇ, ਸਾਧ ਸੰਗਤ ਜੀ ਖੁਦ ਪ੍ਰਮਾਤਮਾ ਸਾਨੂੰ ਲੈਣ ਆਵੇਗਾ। ਜਾਣਾ ਸਭ ਨੇ ਹੈ ਸਾਧ ਸੰਗਤ ਜੀ, ਪਰ ਇਹ ਵੱਖਰੀ ਗੱਲ ਹੈ ਕਿ ਭਾਈ ਜਾਣ ਲੱਗੇ ਸਾਨੂੰ ਜਮਦੂਤ ਲੈਣ ਆਉਣਗੇ ਜਾਂ ਪ੍ਰਮਾਤਮਾ ਖੁਦ ਲੈਣ ਆਏਗਾ। ਕਹਿ ਕਬੀਰ ਮੋਹਿ ਵਿਆਹ ਚਲੇ ਹੈ ਏਕ ਪੁਰਖ ਭਗਵਾਨ, RAM ਰਾਏ ਸੋ ਦੁਲਹੋ ਪਾਇਓ ਅਸ ਵਡ ਭਾਗ ਹਮਾਰਾ। ਤੇ ਸਾਧ ਸੰਗਤ ਜੀ, RAM ਰਾਏ ਦੁਲਹਾ ਉਸ ਨੂੰ ਹੀ ਮਿਲਣਾ ਹੈ ਕਿ ਭਾਈ ਜੋ ਸੱਚ ਦੇ ਮਾਰਗ ਤੇ ਚੱਲਦਾ ਹੈ। ਨਹੀਂ ਤਾਂ ਸਾਧ ਸੰਗਤ ਜੀ, RAM RAM ਕਰਤਾ ਸਭ ਜਗ ਫਿਰੇ, RAM ਨਾ ਪਾਇਆ ਜਾਏ। ਸਾਧ ਸੰਗਤ ਜੀ, ਜਦੋਂ ਵੀ ਸਿਮਰਨ ਕਰਨਾ ਹੈ, ਸਤਿਗੁਰ ਜੀ ਫਰਮਾਉਂਦੇ ਨੇ ਚਿੱਤ ਸਿਮਰਨ ਕਰੋ। ਕਿ ਭਾਈ ਜਦੋਂ ਵੀ ਸਿਮਰਨ ਕਰਨ ਬੈਠੇ ਦਿਲੋਂ ਸਿਮਰਨ ਕਰਿਆ ਕਰ। ਤੇ ਸਾਧ ਸੰਗਤ ਜੀ, ਜੋ ਦਿਲੋਂ ਸਿਮਰਨ ਕਰਦੇ ਨੇ ਨਾ, ਜੇ ਵੱਡ ਭਾਗ ਹੋਵੇ ਵੱਡ ਭਾਗੀ ਤਾਂ ਹਰ ਹਰ ਨਾਮ ਧਿਆਵੇ। ਕਿ ਭਾਈ ਜਿਹਦੇ ਤੇ ਕਿਰਪਾ ਹੁੰਦੀ ਹੈ ਨਾ, ਉਹੀ ਪ੍ਰਮਾਤਮਾ ਦਾ ਸਿਮਰਨ ਕਰਦੇ ਨੇ। ਨਾਮ ਜਪਤ ਨਾਮੈ ਸੁਖ ਪਾਵੈ, ਹਰ ਨਾਮੈ ਨਾਮ ਸਮਾਵੈ। ਗੁਰਮੁਖ ਭਗਤ ਕਰੋ ਸਦ ਪ੍ਰਾਣੀ, ਹਿਰਦੈ ਪ੍ਰਗਾਸ਼ ਹੋਵੈ, ਲਿਵ ਲਾਗੈ ਗੁਰਮਤਿ ਹਰ ਹਰ ਨਾਮ ਸਮਾਣੀ। ਤੇ ਆਓ ਸਾਧ ਸੰਗਤ ਜੀ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਬੜਾ ਹੀ ਪਾਵਨ ਪਵਿੱਤਰ ਉਪਦੇਸ਼ ਹੈ ਕਿ ਭਾਈ ਛੱਡ ਦੇ ਸਾਰੇ ਵਹਿਮ ਭਰਮ ਅਡੰਬਰ ਪਖੰਡ ਸਭ ਛੱਡ ਦੇ, ਤੇ ਸਾਧ ਸੰਗਤ ਜੀ ਉਸ ਪਰਮ ਪਿਤਾ ਪ੍ਰਮਾਤਮਾ ਦਾ ਨਾਮ ਜਪੀਏ। ਤੇ ਸਾਧ ਸੰਗਤ ਜੀ, ਜੋ ਪ੍ਰਮਾਤਮਾ ਦਾ ਨਾਮ ਜਪਦਾ ਆ, ਸਤਿਗੁਰੂ ਜੀ ਫਰਮਾਉਂਦੇ ਤੀਰਥ ਹਮਰਾ ਹਰ ਕੋ ਨਾਮ, ਕਿ ਭਾਈ ਉਹਨੂੰ ਕਿਸੇ ਤੀਰਥਾਂ ਤੇ ਜਾਣ ਦੀ ਲੋੜ ਨਹੀਂ ਪੈਂਦੀ। ਸਾਧ ਸੰਗਤ ਜੀ, ਉਹਨੂੰ ਕਿਤੇ ਕਿਸੇ ਵੀ ਵਹਿਮ ਭਰਮ ਕਰਮ ਅਡੰਬਰ ਕਰਨ ਦੀ ਲੋੜ ਨਹੀਂ ਪੈਂਦੀ। ਤੇ ਸਾਧ ਸੰਗਤ ਜੀ, 68 ਤੀਰਥ ਵੀ ਉਹਦੇ ਅੱਗੇ ਫੇਲ ਹੋ ਜਾਂਦੇ ਨੇ। ਨਾਮ ਹਮਾਰੇ ਬੇਦੁਰਨਾਦ, ਨਾਮ ਹਮਾਰੇ ਪੂਰੇ ਕਾਜ, ਨਾਮ ਹਮਾਰੇ ਪੂਜਾ ਦੇਵ, ਨਾਮ ਹਮਾਰੇ ਗੁਰ ਕੀ ਸੇਵ। ਗੁਰੂ ਪੂਰੈ ਦ੍ਰਿੜਿਓ ਹਰ ਨਾਮ, ਸਭ ਤੇ ਉੱਤਮ ਹਰ ਹਰ ਕਾਮ। ਸਾਧ ਸੰਗਤ ਜੀ, ਸਭ ਤੋਂ ਉੱਪਰ ਹੈ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਹਮਾਰੇ ਮਜਨ ਇਸ਼ਨਾਨ, ਕਿ ਭਾਈ ਨਾਮ ਜਪਣ ਵਾਲਿਆਂ ਨੂੰ ਤੀਰਥਾਂ ਤੇ ਜਾਣ ਦੀ ਲੋੜ ਨਹੀਂ ਪੈਂਦੀ। ਨਾਮ ਹਮਾਰੇ ਪੂਰਨ ਦਾਨ, ਨਾਮ ਲੇਤ ਸਗਲ ਪਵਿੱਤ, ਨਾਮ ਲੈਣ ਨਾਲ ਸਾਧ ਸੰਗਤ ਜੀ ਸਾਰੇ ਪਵਿੱਤਰ ਹੋ ਜਾਂਦੇ ਨੇ। ਨਾਮ ਜਪਤ ਮੇਰੇ ਭਾਈ ਮੀਤ, ਨਾਮ ਹਮਾਰੇ ਸੋਣ ਸੰਜੋਗ, ਨਾਮ ਹਮਾਰੇ ਤ੍ਰਿਪਤ ਸੰਭੋਗ, ਨਾਮ ਹਮਾਰੇ ਸਗਲ ਆਚਾਰ, ਨਾਮ ਹਮਾਰੇ ਨਿਰਮਲ ਬਿਹਾਰ। ਜਾ ਕੈ ਮਨ ਵਸਿਆ ਪ੍ਰਭ ਏਕ, ਸਗਲ ਜਨਾ ਕੀ ਹਰ ਹਰ ਟੇਕ। ਮਨ ਤਨ ਨਾਨਕ ਹਰ ਗੁਣ ਗਾਓ, ਸਾਧ ਸੰਗ ਜਿਸ ਦੇਵੈ ਨਾਉ। ਤੇ ਸਾਧ ਸੰਗਤ ਜੀ, ਇਹ ਪਰਮ ਪਿਤਾ ਪ੍ਰਮਾਤਮਾ ਦਾ ਸਿਮਰਨ ਹੀ ਹੈ। ਤੇ ਸਿਮਰਨ ਕਰਨ ਨਾਲ ਕੀ ਹੁੰਦਾ ਸਾਧ ਸੰਗਤ ਜੀ? ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ, ਨਾਮ ਲੇਤ ਮਨ ਪ੍ਰਗਟ ਭਇਆ। ਕਿ ਸਾਧ ਸੰਗਤ ਜੀ, ਨਾਮ ਜਪਣ ਦੇ ਨਾਲ ਮਨ 'ਚ ਪ੍ਰਕਾਸ਼ ਹੋ ਜਾਂਦਾ ਹੈ, ਮਨ ਦੇ ਵਿੱਚੋਂ ਅੰਧਕਾਰ ਦੂਰ ਹੁੰਦਾ। ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਨਾ, ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਭਵਨ ਸਗਲਾਰੇ। ਕਿ ਭਾਈ ਮਨ ਦੇ ਅੰਦਰ ਨਾਮ ਦੀ ਜੋਤ ਜਗਾਉਣ ਦੇ ਨਾਲ ਮਨ ਦੇ ਵਿੱਚੋਂ ਵਹਿਮ ਭਰਮ ਅਡੰਬਰ ਪਖੰਡਾਂ ਦਾ ਜੋ ਹਨੇਰਾ ਆ ਉਹ ਦੂਰ ਹੁੰਦਾ ਹੈ ਸਾਧ ਸੰਗਤ ਜੀ। ਨਾਮ ਲੇਤ ਪਾਪ ਤਨ ਤੇ ਗਿਆ। ਸਾਧ ਸੰਗਤ ਜੀ, ਪਿਛਲੇ ਕੀਤੇ ਹੋਏ ਕਰਮ ਖਤਮ ਹੋ ਜਾਂਦੇ ਨੇ ਜਦੋਂ ਆਪਾਂ ਸੱਚੇ ਮਨ ਨਾਲ ਨਾਮ ਜਪਦੇ ਹਾਂ। ਨਾਮ ਲੇਤ ਸਗਲ ਪੁਰਬਾਇਆ, ਨਾਮ ਲੇਤ 68 ਮਜਨਾਇਆ। ਸਾਧ ਸੰਗਤ ਜੀ, ਠਾਠ ਤੀਰਥਾਂ ਤੇ ਜਾਣ ਦੀ ਵੀ ਲੋੜ ਨਹੀਂ ਪੈਂਦੀ। ਤੀਰਥ ਹਮਰਾ ਹਰ ਕੋ ਨਾਮ, ਕਿਉਂਕਿ ਪ੍ਰਮਾਤਮਾ ਦਾ ਸਿਮਰਨ ਹੀ ਤੀਰਥ ਹੈ। ਗੁਰੂ ਉਪਦੇਸ਼ਾ ਤਤ ਗਿਆਨ ਰਾਮ, ਨਾਮ ਲੇਤ ਦੁਖ ਦੂਰ ਪਰਾਨਾ, ਨਾਮ ਲੇਤ ਅਤ ਮੂੜ ਸੁਗਿਆਨਾ। ਸਾਧ ਸੰਗਤ ਜੀ, ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਤੇ ਨਾਮ ਜਪਣ ਦੇ ਨਾਲ ਸਾਧ ਸੰਗਤ ਜੀ ਵੱਡੇ ਵੱਡੇ ਮੂਰਖ ਲੋਕਾਂ ਨੂੰ ਸਮਝ ਆ ਜਾਂਦੀ ਹੈ, ਅਕਲ ਆ ਜਾਂਦੀ ਹੈ। ਨਾਮ ਲੇਤ ਪ੍ਰਗਟ ਉਜਿਆਰਾ, ਨਾਮ ਲੇਤ ਛੂਟੇ ਜੰਜਾਰਾ, ਨਾਮ ਲੇਤ ਜਮ ਨੇੜ ਨਾ ਆਵੈ। ਸਾਧ ਸੰਗਤ ਜੀ, ਜਮਦੂਤ ਵੀ ਨੇੜੇ ਨਹੀਂ ਆਉਂਦੇ। ਨਾਮ ਲੇਤ ਦਰਗਹਿ ਸੁਖ ਪਾਵੈ। ਤੇ ਸਾਧ ਸੰਗਤ ਜੀ, ਨਾਮ ਜਪਣ ਦੇ ਨਾਲ ਪ੍ਰਮਾਤਮਾ ਦੇ ਦਰਬਾਰ 'ਚ ਵੀ ਸੁੱਖ ਮਿਲਦਾ ਹੈ। ਨਾਮ ਲੇਤ ਪ੍ਰਭ ਕਹਿ ਸ਼ਾਬਾਸ਼। ਸਾਧ ਸੰਗਤ ਜੀ, ਜਿਹੜੇ ਸਿਮਰਨ ਕਰਦੇ ਨੇ ਨਾ ਅੰਮ੍ਰਿਤ ਵੇਲੇ, ਸਵਾਸ ਸਵਾਸ ਕੰਮ ਧੰਦਾ ਕਰਦੇ ਕਰਦੇ, ਸੰਧਿਆ ਵੇਲੇ ਸੌਣ ਤੋਂ ਪਹਿਲਾਂ, ਉਹ ਪਰਮ ਪਿਤਾ ਪ੍ਰਮਾਤਮਾ ਸ਼ਾਬਾਸ਼ ਕਹਿੰਦਾ ਹੈ। ਸਾਧ ਸੰਗਤ ਜੀ, ਗੁਰਬਾਣੀ 'ਚ ਕਿਤੇ ਵੀ ਨਹੀਂ ਲਿਖਿਆ ਕਿ ਭਾਈ ਜੋਤ ਜਗਾਉਣ ਵਾਲੇ ਨੂੰ ਸ਼ਾਬਾਸ਼, ਧੂਪ ਅਗਰਬੱਤੀ ਕਰਨ ਵਾਲੇ ਨੂੰ ਸ਼ਾਬਾਸ਼, ਤੀਰਥ ਯਾਤਰਾ ਜਾਣ ਵਾਲੇ ਨੂੰ ਸ਼ਾਬਾਸ਼। ਨਹੀਂ ਸਾਧ ਸੰਗਤ ਜੀ, ਕਿਸੇ ਨੂੰ ਨਹੀਂ ਕਿਹਾ। ਵਰਤ ਰੱਖਣ ਵਾਲੇ ਨੂੰ ਸ਼ਾਬਾਸ਼ ਨਹੀਂ ਕਿਹਾ ਸਾਧ ਸੰਗਤ ਜੀ। ਕਿਹਨੂੰ ਕਿਹਾ ਆ? ਨਾਮ ਲੇਤ ਪ੍ਰਭ ਕੈ ਸ਼ਾਬਾਸ਼, ਕਿ ਭਾਈ ਜੋ ਪ੍ਰਮਾਤਮਾ ਦਾ ਨਾਮ ਜਪਦੇ ਨੇ ਭਾਈ ਉਹਨਾਂ ਨੂੰ ਸ਼ਾਬਾਸ਼। ਨਾਮ ਲੇਤ ਪ੍ਰਭ ਕੈ ਸ਼ਾਬਾਸ਼, ਨਾਮ ਹਮਾਰੀ ਸਾਚੀ ਰਾਸ। ਗੁਰੂ ਉਪਦੇਸ਼ ਕਯੋ ਏ ਸਾਰ, ਹਰ ਕੀਰਤ ਮਨ ਨਾਮ ਆਧਾਰ। ਨਾਨਕ ਉਧਰੈ ਨਾਮ ਪੁਨਹ ਚਾਰ, ਅਵਰ ਕਰਮ ਲੋਕੈ ਪਤਿਆਰ। ਤੇ ਆਓ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬੜਾ ਹੀ ਪਾਵਨ ਪਵਿੱਤਰ ਉਪਦੇਸ਼ ਸਾਨੂੰ ਬਖਸ਼ਿਸ਼ ਕੀਤਾ ਹੈ ਕਿ ਭਾਈ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਸਾਧ ਸੰਗਤ ਜੀ, ਆਪਾਂ ਸਾਰੇ ਅਡੰਬਰ ਪਖੰਡ ਛੱਡ ਕੇ ਪ੍ਰਮਾਤਮਾ ਦੇ ਸਿਮਰਨ ਨਾਲ ਜੁੜੀਏ।
ਐਸੀ ਭਗਤ ਨਾ ਹੋਈ ਰਹਿ ਭਾਈ, RAM ਨਾਮ ਬਿਨ ਜੋ ਕੁਛ ਕਰੀਐ ਸੋ ਸਭ ਭਰਮ ਕਹਾਈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਉਪਦੇਸ਼ ਹੈ ਕਿ ਭਾਈ RAM ਨਾਮ ਛੱਡ ਕੇ, ਸੋਹੰ ਸਤਨਾਮ ਦਾ ਜਾਪ ਛੱਡ ਕੇ, ਆਪਣੇ ਅੰਦਰ ਬੈਠੇ ਮਾਲਕ ਨੂੰ ਛੱਡ ਕੇ ਸਾਧ ਸੰਗਤ ਜੀ ਜੋ ਕੁਛ ਵੀ ਕਰ ਲਿਓ ਸਭ ਭਰਮ ਹੈ। ਕਹਿ ਰਵਿਦਾਸ ਸਭੇ ਜਗ ਲੁਟਿਆ, ਹਮ ਤੋ ਏਕ RAM ਕਹਿ ਛੁਟਿਆ। ਸਾਧ ਸੰਗਤ ਜੀ, ਸੋ ਭਾਈ ਗੁਰੂ ਵਾਲੇ ਬਣੋ, ਗੁਰੂਆਂ ਤੋਂ ਗੁਰਮੰਤਰ ਲਓ ਤੇ ਸਾਧ ਸੰਗਤ ਜੀ ਉਸ ਗੁਰਮੰਤਰ ਦੀ ਆਪਾਂ ਕਮਾਈ ਕਰੀਏ, ਸਵਾਸ ਸਵਾਸ ਪ੍ਰਮਾਤਮਾ ਦਾ ਸਿਮਰਨ ਕਰੀਏ। ਸਤਿਗੁਰੂ ਜੀ ਨੇ ਫਰਮਾਇਆ ਹੈ ਨਾ, ਜੀਭਾ ਸੋ ਓੰਕਾਰ ਜਪ, ਹੱਥਨ ਸੋ ਕਰ ਕਾਰ, RAM ਮਿਲੈ ਘਰ ਆਏ ਕਰ, ਕਹਿ ਰਵਿਦਾਸ ਵਿਚਾਰ। ਕਿ ਭਾਈ ਹੱਥਾਂ ਨਾਲ ਕੰਮ ਕਰਿਆ ਕਰ ਇਮਾਨਦਾਰੀ ਨਾਲ, ਦਿਹਾੜੀ ਕਰੋ, ਮਜ਼ਦੂਰੀ ਕਰੋ, ਨੌਕਰੀ ਲੱਗੋ ਸਰਕਾਰੀ ਪ੍ਰਾਈਵੇਟ, ਬਿਜ਼ਨਸ ਕਰੋ, ਰਾਜਨੀਤੀ ਚ ਆਓ, ਕਿਸੇ ਵੀ ਖੇਤਰ 'ਚ ਜਾਓ, ਖਿਡਾਰੀ ਬਣੋ। ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਕੰਮ ਧੰਦਾ ਕਰੋ ਜੋ ਕਰਨਾ ਹੈ ਇਮਾਨਦਾਰੀ ਨਾਲ, ਘਰ ਦੀ ਜ਼ਿੰਮੇਵਾਰੀਆਂ ਨਿਭਾਓ, ਮਾਤਾ ਪਿਤਾ ਦੀ ਸੇਵਾ ਕਰੋ, ਬੱਚਿਆਂ ਨੂੰ ਪੜ੍ਹਾਓ ਲਿਖਾਓ। ਇਹ ਸਭ ਕਰਦੇ ਕਰਦੇ ਪ੍ਰਮਾਤਮਾ ਦਾ ਸਿਮਰਨ ਕਰਨਾ ਹੈ। ਤੇ ਜੋ ਇਹ ਕਰੇਗਾ ਨਾ ਸਾਧ ਸੰਗਤ ਜੀ, ਜੀਭਾ ਸੋ ਓੰਕਾਰ ਜਪ, ਜੀਭ ਨਾਲ ਓੰਕਾਰ ਜਪਣਾ ਹੈ, ਸੋਹੰ ਸਤਨਾਮ, ਹੱਥਨ ਸੋ ਕਰ ਕਾਰ, ਹੱਥਾਂ ਨਾਲ ਕੰਮ ਕਰਨਾ ਆ। ਸਤਿਗੁਰੂ ਜੀ ਫਰਮਾਉਂਦੇ ਹੋ ਪਰਮ ਪਿਤਾ ਪ੍ਰਮਾਤਮਾ ਸਾਨੂੰ ਅੰਦਰੋਂ ਹੀ ਮਿਲ ਜਾਵੇਗਾ। ਜੀਭਾ ਸੋ ਓੰਕਾਰ ਜਪ, ਹੱਥਨ ਸੋ ਕਰ ਕਾਰ, ਰਾਮ ਮਿਲੇ ਘਰ ਆਏ ਕਰ, ਕਹਿ ਰਵਿਦਾਸ ਵਿਚਾਰ। ਤੋ ਸਾਧ ਸੰਗਤ ਜੀ ਨਾਮ ਸ਼ਬਦ ਜਪਣਾ ਹੈ ਆਪਾਂ, ਬਾਕੀ ਸਾਰੇ ਕਰਮ ਕਾਂਡ ਛੱਡ ਦੇਣੇ ਨੇ ਸਾਧ ਸੰਗਤ ਜੀ।